ऐसा चाहूँ राज मैं जहाँ मिले सबन को अन्न, छोट बड़े सब सम बसे रविदास रहे प्रसन्न। माधो विद्या हितहीन विवेक दीप मलीन, नरपति के सिंहासन सोया सुपने भया भिखारी, अछत राज बिसत दुख पाया सो गत भई हमारी। ਗੁਰ ਪਿਆਰੀ ਸਾਧ ਸੰਗਤ ਜੀਓ, 24ਵਾਂ ਮਹਾਨ ਕੀਰਤਨ ਦਰਬਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਰਪਿਤ 19 ਅਕਤੂਬਰ ਦਿਨ ਐਤਵਾਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਕਰਵਾਇਆ ਗਿਆ। ਇਸ ਪ੍ਰੋਗਰਾਮ ਸੰਬੰਧੀ ਪਹਿਲਾਂ 16 ਅਕਤੂਬਰ ਨੂੰ ਠੀਕ ਸਵੇਰੇ 10 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਸ਼ੁਰੂ ਕੀਤੇ ਗਏ। 18 ਅਕਤੂਬਰ ਦਿਨ ਸ਼ਨੀਵਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਕੀਰਤਨ ਸਜਾਇਆ ਗਿਆ। ਉਪਰੰਤ ਐਤਵਾਰ ਨੂੰ, 19 ਅਕਤੂਬਰ ਦਿਨ ਐਤਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 7 ਵਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ। ਇਸ ਵਿੱਚ ਅਲੱਗ-ਅਲੱਗ ਇਲਾਕਿਆਂ ਤੋਂ ਸੰਗਤਾਂ, NRI ਸੰਗਤਾਂ, ਬਾਹਰੋਂ ਸੰਗਤਾਂ ਤੇ ਇਸ ਇਲਾਕਾ ਨਿਵਾਸੀ ਨੇ ਸਾਰੀ ਸੰਗਤਾਂ ਔਰ ਪਿੰਡ ਦੇ ਸਾਰੇ ਸਾਥੀਆਂ ਨੇ ਰਲ ਮਿਲ ਕੇ ਇਸ ਕੀਰਤਨ ਨੂੰ ਸਰਵਣ ਕੀਤਾ। ਇਸ ਪ੍ਰੋਗਰਾਮ ਦੇ ਵਿੱਚ ਸਾਰੇ ਹੀ ਸ਼੍ਰੋਮਣੀ ਸ਼੍ਰੀ ਗੁਰਦੁਆਰਾ ਚੈਰੀਟੇਬਲ ਰਜਿਸਟਰਡ ਪੰਜਾਬ ਦੇ ਸਾਥੀ, ਸਾਡੇ ਸਿੰਦਰ ਸਿੰਘ ਜੀ ਇੰਜੀਨੀਅਰ, ਜੋ ਕਿ NRI Canada ਤੋਂ ਵਿਸ਼ੇਸ਼ ਤੇ ਉਚੇਚੇ ਤੌਰ ਤੇ ਪਹੁੰਚੇ ਆ, ਔਰ ਦਾਸ ਜਗਦੀਸ਼ ਲਾਲ ਬੱਧਨ, ਪ੍ਰਧਾਨ ਸ਼੍ਰੋਮਣੀ ਸ਼੍ਰੀ ਗੁਰਦੁਆਰਾ ਚੈਰੀਟੇਬਲ ਰਜਿਸਟਰਡ ਪੰਜਾਬ। ਸਾਡਾ ਇੱਕ ਹੀ ਮਕਸਦ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣਾ, ਡਾਕਟਰ ਭੀਮ ਰਾਓ ਅੰਬੇਡਕਰ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣਾ, ਬੱਚਿਆਂ ਨੂੰ ਸੇਧ ਦੇਣਾ, ਤਾਂ ਜੋ ਕਿ ਬੱਚੇ ਨਸ਼ੇ ਤੋਂ ਵਰਜਣ, ਨਸ਼ੇ ਤੋਂ ਦੂਰ ਰਹਿਣ ਔਰ ਗੁਰੂ ਮਹਾਰਾਜ ਦੀ ਬਾਣੀ ਨਾਲ ਜੁੜ ਕੇ ਸਤਿਗੁਰੂ ਰਵਿਦਾਸ ਮਹਾਰਾਜ ਔਰ ਡਾਕਟਰ ਅੰਬੇਡਕਰ ਦਾ ਨਾਮ ਰੋਸ਼ਨ ਕਰਨ। ਇਹ ਪ੍ਰੋਗਰਾਮ ਦੇ ਵਿੱਚ ਅਲੱਗ-ਅਲੱਗ ਕੀਰਤਨੀ ਜਥੇ, ਜਿਨ੍ਹਾਂ ਦੇ ਵਿੱਚ ਭਾਈ ਸਾਹਿਬ ਭਾਈ ਗੁਰਜੋਤ ਸਿੰਘ ਜੀ ਖਾਲਸਾ, ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਸੰਤ ਬਾਬਾ
ਸਤਨਾਮ ਦਾਸ।
ਸੰਤ ਸਤਨਾਮ ਦਾਸ ਜੀ ਮਹਿਦੂਦ ਵਾਲੇ ਤੇ ਆਪਣੇ ਗੁਰਜੋਤ ਸਿੰਘ ਜੀ ਖਾਲਸਾ ਤੇ ਰਾੜਾ ਸਾਹਿਬ ਵਾਲੇ ਆ, ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਤੇ ਹੋਰ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਜੀ, ਜਨਰਲ ਸਕੱਤਰ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ, ਉਹਨਾਂ ਨੇ ਵੀ ਵਿਸ਼ੇਸ਼ ਦੇ ਤੌਰ ਤੇ ਸਾਧ ਸੰਗਤ ਨੂੰ ਪ੍ਰਵਚਨਾਂ ਦੇ ਨਿਹਾਲ ਕੀਤਾ। ਔਰ ਇਸ ਪ੍ਰੋਗਰਾਮ ਦੇ ਵਿੱਚ ਸੰਗਤਾਂ ਨੇ ਬਹੁਤ ਹੀ ਨਿਮਰਤਾ ਦਾ ਦਾਨ ਬਖਸ਼ਿਆ ਔਰ ਬੜੇ ਹੀ ਅੱਛੇ ਤਰੀਕੇ ਦੇ ਨਾਲ ਕੀਰਤਨ ਸਾਧ ਸੰਗਤ ਨੇ ਸਰਵਣ ਕੀਤਾ। ਇਹ ਪ੍ਰੋਗਰਾਮ ਦਾ ਮੇਨ ਮਕਸਦ ਹੈ ਕਿ ਇਲਾਕੇ ਦੀਆਂ ਸੰਗਤਾਂ ਸਤਿਗੁਰ ਮਹਾਰਾਜ ਜੀ ਦੀ ਬਾਣੀ ਨੂੰ ਅੱਗੇ ਲੈ ਕੇ ਚੱਲਣ ਔਰ ਉਸ ਬਾਣੀ ਨੂੰ ਨਾਲ ਜੁੜ ਕੇ ਇਸ ਸੰਸਾਰ ਤੋਂ, ਭਵ ਸਾਗਰ ਤੋਂ ਪਾਰ ਹੋਣ। ਔਰ ਸ਼੍ਰੋਮਣੀ ਸ਼੍ਰੀ ਗੁਰਦਾਸ ਚੈਰੀਟੇਬਲ ਸਭਾ ਰਜਿਸਟਰਡ ਪੰਜਾਬ ਨੇ ਇੱਕ ਉਪਰਾਲਾ 24 ਸਾਲ ਤੋਂ ਸ਼ੁਰੂ ਕੀਤਾ ਹੋਇਆ ਹੈ ਔਰ ਇਹ ਸਭਾ ਬੱਚਿਆਂ ਦੇ ਵਾਸਤੇ ਹੁਸ਼ਿਆਰਪੁਰ ਵਿਖੇ ਇੱਕ ਕੋਠੀ ਲਈ ਹੈ, ਜਿਹੜੀ ਕਿ ਲਗਭਗ 60 ਲੱਖ ਦੀ ਕੀਮਤ ਹੈ। ਉੱਥੇ ਵੀ ਅਸੀਂ ਨਵੰਬਰ ਮਹੀਨੇ ਦੇ ਵਿੱਚ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਭੇਟ ਕਰ ਰਹੇ ਹਾਂ, ਸ਼ੁਰੂ ਕਰ ਰਹੇ ਹਾਂ ਬੱਚਿਆਂ ਨੂੰ ਟਿਊਸ਼ਨ ਸੈਂਟਰ, ਕੰਪਿਊਟਰ ਟ੍ਰੇਨਿੰਗ ਔਰ ਸਟਿਚਿੰਗ ਸੈਂਟਰ। ਉਹ ਛੇਤੀ ਹੀ ਨਵੰਬਰ ਦੇ ਵਿੱਚ ਸ਼ੁਰੂ ਕਰਾਂਗੇ। ਔਰ ਸਾਡਾ ਇੱਕ ਹੀ ਮਕਸਦ ਹੈ, ਪੇ ਬੈਕ ਟੂ ਸੁਸਾਇਟੀ।
ਅੱਜ ਜਦ ਤੱਕ ਅਸੀਂ ਇਸ ਰਹਿਬਰਾਂ ਦੇ ਨਾਲ ਨਹੀਂ ਜੁੜਦੇ, ਬਾਬਾ ਸਾਹਿਬ ਦੇ ਮਿਸ਼ਨ ਨੂੰ ਨਹੀਂ ਜਾਣਦੇ, ਸਤਿਗੁਰੂ ਰਵਿਦਾਸ ਸਾਹਿਬ ਦੇ ਮਿਸ਼ਨ ਨੂੰ ਨਹੀਂ ਜਾਣਦੇ, ਅਸੀਂ ਕਦੇ ਵੀ ਨਹੀਂ ਪੂਰੇ ਕਾਮਯਾਬ ਹੋ ਸਕਦੇ। ਆਓ ਸਤਿਗੁਰੂ ਰਵਿਦਾਸ ਸਾਹਿਬ ਦੇ ਮਿਸ਼ਨ ਦੇ ਔਰ ਗੁਰੂ ਰਵਿਦਾਸ ਦੇ ਮਿਸ਼ਨ ਨੂੰ ਅੱਗੇ ਲੈ ਕੇ ਚੱਲੀਏ ਔਰ ਆਪਣੇ ਬੱਚਿਆਂ ਨੂੰ ਸੇਧ ਦਈਏ ਤਾਂ ਜੋ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਔਰ ਹੋਣਹਾਰ ਬੱਚੇ ਬਣਨ।
ਸੰਗਤਾਂ ਕਿੰਨੀਆਂ ਕੁ ਪਹੁੰਚੇ, ਕਿੰਨਾ ਕੁ ਉਤਸ਼ਾਹ ਸੀਗਾ ਇੱਥੇ?
ਬਹੁਤ ਉਤਸ਼ਾਹ ਸੀ, ਲਗਭਗ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ। ਉਹਨਾਂ ਨਾਲ ਬਹੁਤ ਸੀ ਔਰ ਅਟੁੱਟ ਲੰਗਰ ਵਰਤਾਏ ਗਏ, ਅਟੁੱਟ ਲੰਗਰ ਦੇ ਨਾਲ ਮੈਡੀਕਲ ਕੈਂਪ ਫ੍ਰੀ ਲੱਗੇ ਗਏ ਔਰ ਸਾਧ ਸੰਗਤ ਦਾ ਬਹੁਤ ਦੇਖਣ ਨੂੰ ਜੋਸ਼ ਮਿਲਿਆ ਹੈ। ਉਮੀਦ ਹੈ ਕਿ ਜੋ ਸਾਧ ਸੰਗਤ ਬਾਹਰੋਂ ਆਈ ਆ ਸਾਡੇ, ਉਹ ਇਸੇ ਤਰ੍ਹਾਂ ਸਾਡਾ ਯੋਗਦਾਨ ਦਿੰਦੀ ਰਹੇਗੀ ਔਰ ਇਹ ਲਗਾਤਾਰ ਪ੍ਰੋਗਰਾਮ ਉਹਨਾਂ ਦੇ ਸਾਰੇ ਨਾਲ ਹੁੰਦਾ
ਇਹਨਾਂ ਤੋਂ ਇਲਾਵਾ ਕੋਈ ਹੋਰ ਜਥੇਬੰਦੀ ਦੇ ਆਗੂ ਜਾਂ ਸਿਆਸੀ ਆਗੂ ਵੀ ਪਹੁੰਚੇ?
ਵੱਧ ਤੋਂ ਵੱਧ ਜ਼ਿਆਦਾ ਬੁੱਧੀਜੀਵੀ ਸਾਡੇ ਸਮਾਜ ਦੇ ਸੰਤ ਮਹਾਂਪੁਰਸ਼ ਪਹੁੰਚੇ ਆ ਔਰ ਪੋਲੀਟੀਕਲ ਸਾਂਪਲਾ ਜੀ ਪਹੁੰਚੇ ਸੀ।
ਸਾਂਪਲਾ ਜੀ ਪਹੁੰਚੇ, ਉਹਦੇ ਨਾਲ ਨਾਲ ਬਹੁਜਨ ਸਮਾਜ ਪਾਰਟੀ।
ਬਹੁਜਨ ਸਮਾਜ ਪਾਰਟੀ ਦੇ ਜਿਹੜੇ ਹੈਗੇ ਆ ਜਨਰਲ ਸਕੱਤਰ ਪੰਜਾਬ ਦੇ, ਉਹ ਪਹੁੰਚੇ ਆ। ਹੁਸ਼ਿਆਰਪੁਰ ਦੇ ਜਿਹੜੇ ਬੁੱਧੀਜੀਵੀ ਉਹਨਾਂ ਦੇ ਬੀਐਸਪੀ ਦੇ ਨਾਲ ਜੁੜੇ, ਉਹ ਪਹੁੰਚੇ ਆ। ਹੋਰ ਸਾਥੀ ਪਹੁੰਚੇ ਆ, ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਟਰੱਸਟ ਦੇ ਸਮੂਹ ਸਾਥੀ ਇੱਥੇ ਪਹੁੰਚੇ ਆ ਔਰ ਇਹ ਬਹੁਤ ਹੀ ਅੱਛੇ ਤਰੀਕੇ ਨਾਲ ਪ੍ਰੋਗਰਾਮ ਲੱਗਦਾ। ਅੱਜ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਭਾ ਜਦੋਂ ਤੋਂ ਇਹ ਉਪਰਾਲਾ ਕਰ ਰਹੀ ਹੈ ਔਰ ਜੋ ਡਾਕਟਰ ਅੰਬੇਦਕਰ ਚੌਂਕ ਹੁਸ਼ਿਆਰਪੁਰ ਬੱਸ ਸਟੈਂਡ ਦੇ ਕੋਲ ਮਿਲਿਆ, ਉਹ ਵੀ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਸਭਾ ਰਜਿਸਟਰ ਦੇ ਨਾਂ ਤੇ ਹੀ ਬਣਿਆ ਹੋਇਆ ਹੈ। ਸਾਡੀ ਹੀ ਜ਼ਿੰਮੇਵਾਰੀ ਦੇ ਨਾਲ ਬਣਿਆ, ਨਹੀਂ ਤਾਂ ਸਰਕਾਰ ਬਣਾਉਂਦੀ ਨਹੀਂ ਸੀ। ਔਰ ਆਸ ਹੈ ਕਿ ਇਹਨਾਂ ਪੂਰਨਿਆਂ ਤੇ ਚੱਲਦੇ ਹੋਏ ਸਾਡਾ ਸਮਾਜ ਕੁਝ ਸਿੱਖੇਗਾ ਔਰ ਬੱਚਿਆਂ ਨੂੰ ਸੇਧ ਦੇਵੇਗਾ ਔਰ ਆਸ ਹੈ ਇਹ ਤੋਂ ਇਸ ਪ੍ਰੋਗਰਾਮ ਤੋਂ ਕੁਝ ਨਾ ਕੁਝ ਸਿੱਖ ਕੇ ਜਾਣਗੇ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਉੱਤੇ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਸਭਾ ਹਰ ਸਾਲ ਨਗਰ ਕੀਰਤਨ ਦੀ ਅਗਵਾਈ ਕਰਦੀ ਆ ਔਰ ਇਸੇ ਤਰ੍ਹਾਂ ਜੋ 650 ਸਾਲਾ ਆ ਰਿਹਾ ਹੈ 2027 ਦੇ ਵਿੱਚ, ਉਹਦੇ ਵਾਸਤੇ ਵੀ ਅਸੀਂ ਤਿਆਰੀਆਂ ਸ਼ੁਰੂ ਕਰ ਰਹੇ ਹਾਂ ਤਾਂ ਜੋ ਕਿ ਪੰਜਾਬ ਲੈਵਲ ਤੇ ਇੱਕ ਇਹੋ ਜਿਹਾ ਮੰਚ ਬਣਾਇਆ ਜਾਵੇ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਥਾਂ ਥਾਂ ਤੇ ਪਹੁੰਚਾ ਕੇ ਲੋਕਾਂ ਨੂੰ ਜਾਗਰਤ ਕੀਤਾ ਜਾਵੇ। ਸੋ ਜ਼ਿਆਦਾ ਨਾ ਕਹਿੰਦਾ ਹੋਇਆ ਖਿਮਾ ਜਾਚਕ ਹਾਂ। ਜੈ ਗੁਰਦੇਵ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦਾ ਇਸ ਮੌਕੇ ਦੇ ਉੱਪਰ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਚੈਰੀਟੇਬਲ ਸਭਾ ਤਹਿ ਦਿਲੋਂ ਧੰਨਵਾਦ ਕਰਦੀ ਹੈ, ਜਿਹੜੇ ਕਿ ਦੂਰ ਦੁਰਾਡੇ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤਾਂ ਨੇ ਇੱਥੇ ਸ਼ਿਰਕਤ ਕੀਤੀ ਹੈ ਔਰ ਜਿਨ੍ਹਾਂ ਲੋਕਾਂ ਦੀ ਸਾਨੂੰ ਨਹੀਂ ਆਸ ਸੀ, ਉਹ ਲੋਕੀ ਦੂਰੋਂ ਦੂਰੋਂ ਚੱਲ ਕੇ ਆਏ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿਨ੍ਹਾਂ ਨੇ ਇਸ ਪ੍ਰੋਗਰਾਮ ਲਈ ਫਾਈਨੈਂਸ਼ੀਅਲ ਤੌਰ ਤੇ ਮਦਦ ਕੀਤੀ, ਪ੍ਰੈਸ ਵਾਲੇ ਜਿਹੜੇ ਚੱਲ ਕੇ ਆਏ ਨੇ, ਜਿਹੜੇ ਹੋਰ ਵੀ ਜਿਨ੍ਹਾਂ ਨੇ ਸਟਾਲ ਲਾਏ ਨੇ, ਹਾਰਟ ਕੇਅਰ ਸੈਂਟਰ ਵਾਲੇ, ਹੋਰ ਪਾਰਕਿੰਗ ਵਾਲੇ, ਹੋਰ
ਸਿਟੀ ਹਾਰਟ। ਅਲੱਗ-ਅਲੱਗ ਸਭਾਵਾਂ।
ਅਲੱਗ-ਅਲੱਗ ਸਭਾਵਾਂ ਨੇ ਆਪਣੇ ਆਪਣੇ ਸਟਾਲ ਲਾਏ ਨੇ ਔਰ ਸਾਈਕਲ ਸਟੈਂਡ ਬਣਾਏ ਨੇ ਪਾਰਕਿੰਗ ਵਾਸਤੇ ਉਹਨਾਂ ਨੇ। ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਹਦੇ ਨਾਲ ਨਾਲ ਜਿਨ੍ਹਾਂ ਜਿਨ੍ਹਾਂ ਨੇ ਵੱਖ-ਵੱਖ ਸਭਾਵਾਂ ਨੇ ਆ ਕੇ ਇੱਥੇ ਆ ਕੇ ਲੰਗਰ ਦੀ ਸੇਵਾ ਕੀਤੀ ਹੈ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਆਪਣੀ ਡਿਊਟੀ ਦਿੱਤੀ।
ਉਹਦੇ ਨਾਲ ਨਾਲ ਸਾਰੇ ਹੀ ਜਥਿਆਂ ਦਾ ਅਤੇ ਸਮੂਹ ਸੰਗਤ ਦਾ, ਸਰ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਚੈਰੀਟੇਬਲ ਸਭਾ ਪੰਜਾਬ ਵੱਲੋਂ, ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਸੈਂਚਾ ਵੱਲੋਂ ਅਤੇ ਹੋਰ ਜਿਹੜੀਆਂ ਸਾਡੀਆਂ ਸਭਾਵਾਂ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਵੀ ਉਹਨਾਂ ਨੇ ਰਲ ਮਿਲ ਕੇ ਇਹ ਪ੍ਰੋਗਰਾਮ ਸਫਲ ਬਣਾਇਆ। ਇਸੇ ਤਰ੍ਹਾਂ ਹੀ ਅਸੀਂ ਆਸ ਰੱਖਾਂਗੇ, ਆਉਣ ਵਾਲੇ ਸਮੇਂ ਵਿੱਚ ਵੀ ਉਹ ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਸਫਲ ਕਰਦੇ ਰਹਿਣਗੇ। ਜੈ ਗੁਰਦੇਵ, ਧੰਨ ਗੁਰਦੇਵ, ਜੈ।